ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, do subscribe my channel. ਸੋ ਇਸ ਦੇ ਨਾਲ ਨਾਲ ਮੇਰਾ ਦੂਸਰਾ ਚੈਨਲ ਸਿਮ ਸਿਰੇ ਚੈਨਲ, ਪੋਡਕਾਸਟ ਚੈਨਲ, ਉੱਥੇ ਨਿਊ ਐਪੀਸੋਡ ਆ ਚੁੱਕਾ ਸਾਡਾ, ਨਿਊ ਪੋਡਕਾਸਟ ਮਤਲਬ ਆ ਚੁੱਕਾ ਹੈ ਤੇ ਸਾਰਿਆਂ ਨੇ ਉਹ ਪੋਡਕਾਸਟ ਦੇਖਣਾ ਹੈ ਤੇ ਆਪਣੇ ਰਿਵਿਊ ਦੇਣੇ ਹੈ ਤੇ ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਤੇ ਇਸ ਦੇ ਨਾਲ ਚੱਲਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਜੋ ਤੁਹਾਨੂੰ ਦਿਖਾਵਾਂ ਘਰੇਲੂ ਬਲੌਗਿੰਗ ਕਿਵੇਂ ਦੀ ਹੁੰਦੀ ਹੈ। ਕਰਨਾ ਚਾਹੁੰਦੇ ਕੋਈ ਬਲੌਗਿੰਗ? ਨਾ ਕਰਿਓ, ਰੋਸਟ ਹੋ ਜਾਣਾ। ਆਜੋ ਦੇਖੋ ਘਰ ਜਨਾਨੀਆਂ ਕੀ ਕੰਮ ਫੜੇ ਹੋਏ ਜਨਾਨੀਆਂ ਨੇ ਬਲੌਗਿੰਗ ਦੇ ਨਾਮ ਤੇ ਟੱਟੀ।
ਲਗਾਈ ਸੀ ਮਸ਼ੀਨ, ਕਿਉਂਕਿ ਬੈੱਡ ਸ਼ੀਟ ਵਗੈਰਾ ਧੋਣੀਆਂ ਸੀਗੀਆਂ ਤੇ ਪਿੱਲੋ ਕਵਰ ਮੈਂ ਪਾਤੇ ਹੋਏ ਆ ਬਾਹਰ ਤਾਰ ਤੇ, ਤੇ ਚਾਦਰ ਮੈਂ ਪਾਤੀ ਹੋਈ ਆ ਬਾਹਰ, ਤੇ ਬੱਚਿਆਂ ਦੇ ਛੋਟੇ ਛੋਟੇ ਕੱਪੜੇ ਇੱਥੇ ਹੀ ਮੈਂ ਤਾਰਾਂ ਤੇ ਪਾਤੇ ਹੋਏ ਆ, ਤੇ ਬੈੱਡ ਸ਼ੀਟ ਵਗੈਰਾ ਚਾਦਰ ਝਾੜ ਕੇ ਵਿਛਾ ਲਈ ਆ, ਝਾੜੂ ਪੋਚਾ, ਸਾਫ ਸਫਾਈ ਬਿਲਕੁਲ ਨੀਟ ਐਂਡ ਕਲੀਨ। ਪੂਰਵੀ ਚਲੀ ਹੈ ਸਕੂਲ, ਉਹਨੂੰ ਬਹੁਤ ਆਰਾਮ ਹੈ ਬਾਬਾ ਜੀ ਦੀ ਕਿਰਪਾ ਨਾਲ। ਰਾਜ ਸਾਹਿਬ ਜੀ ਕਰਨ ਜਲਦੀ ਜਲਦੀ ਕੁੜੀ ਠੀਕ ਹੋ ਜਾਵੇ। ਤੇ ਸਵੇਰੇ ਉੱਠੀ, ਉਹਨੂੰ ਨਵਾਇਆ ਤਾਂ ਨਹੀਂ, ਬਟ ਕਰਟਨਸ ਦੇ ਨਾਲ ਉਹਦਾ ਸਾਰਾ ਮੈਂ ਸਾਫ਼ ਕਰ ਦਿੱਤਾ ਸੀਗਾ ਬੋਡੀ ਉਹਦੀ।
ਕਰਟਨਸ ਦੇ ਨਾਲ? ਕਰਟਨਸ ਦੇ ਨਾਲ ਕੀ ਸਾਫ਼ ਕਰਦਾ? ਕਰਟਨ? ਆ ਦੇਖੋ, ਆ ਦੇਖੋ, ਮੈਂ ਤਾਰਾਂ ਤੇ ਕੱਪੜੇ ਪਾਏ ਹੋਏ ਆ। ਆ ਦੇਖੋ ਤਾਰਾਂ, ਮੈਂ ਬੈੱਡ ਸ਼ੀਟਾਂ ਵਿਛਾਈਆਂ ਹੋਈਆਂ। ਉਹ ਯਾਰ, ਤੂੰ ਤਾਂ ਬੜੀ ਗੱਪੀ ਜਨਾਨੀ ਹੈ। ਮੈਂ ਤਾਂ ਇਹ ਪਹਿਲੀ ਵਾਰੀ ਦੇਖਿਆ ਇਹਦਾ ਵੀਡੀਓ, ਇਹ ਤੇ ਇੰਟਰਸਟਿੰਗ ਹੈ।
ਉਹਨੂੰ ਨਾਸ਼ਤਾ ਕਰਾਇਆ, ਦੁੱਧ ਪਿਲਾਇਆ, ਦਵਾਈ ਖਵਾ ਕੇ ਉਹਨੂੰ ਸਕੂਲ ਭੇਜ ਦਿੱਤਾ ਸੀ। ਤੇ ਲਵ ਨੂੰ ਮੈਂ ਕਿਹਾ ਸੀ, ਲਵ ਮੈਮ ਨੂੰ ਦੱਸ।
ਸਭ ਤੋਂ ਪਹਿਲਾਂ ਨਾ ਜਾ ਕੇ ਮੂੰਹ ਧੋ। ਯਾਰ, ਕਿੱਡੀਆਂ ਬੇਸ਼ਰਮ ਜਨਾਨੀਆਂ ਹੋਈਆਂ ਪਈਆਂ, ਚੱਕ ਕੇ ਕੈਮਰਾ ਗੰਦਾ ਜਿਹਾ ਆਪਣਾ ਮੂੰਹ ਲੈ ਕੇ। ਮੈਨੂੰ ਨਾ ਬੋਲੋ, ਮੈਂ ਦੇਖੋ, ਮੈਂ ਮੂੰਹ ਧੋਵਾਂ ਨਾ ਧੋਵਾਂ, ਮੇਰਾ ਮੇਕਅਪ ਫਿਲਟਰ ਹੈ ਨਾ, ਮੈਂ ਮੇਕਅਪ ਕਰ ਲੈਂਦੀ ਹਾਂ ਫਿਲਟਰ ਦਾ। ਮੂੰਹ ਮੇਰਾ ਹੀ ਹੈ ਬਸ, ਮੈਂ ਮੇਕਅਪ ਲਗਾ ਲੈਂਦੀ ਹਾਂ ਇਹਦੇ ਤੇ। ਫਿਲਟਰ ਵਾਲਾ ਮੈਂਨੇ ਕਿਹਾ ਛੱਡ ਯਾਰ, ਕੌਣ ਹੁਣ ਇੰਨਾ ਮੇਕਅਪ ਥੋੜੀ ਲਾ ਕੇ ਮੈਂ ਬਹਿਣਾ ਹੈ, ਟਾਈਮ ਵੀ ਉਨਾ ਕੁ ਹੁੰਦਾ, ਕੀ ਕਰੀਏ ਭਰਾਵਾ। ਹੁਣ ਮੈਂ ਉਹ ਨਹੀਂ ਨਾ ਬਲੌਗਿੰਗ ਕਰਦੇ। ਦੇਖੋ ਮੈਂ ਬੈੱਡ ਸ਼ੀਟ ਵਿਛਾ ਦਿੱਤੀ ਹੈ, ਦੇਖੋ ਮੈਂ ਇਹਨੂੰ ਸਕੂਲ, ਦੇਖੋ ਮੈਂ ਕਿਚਨ ਦਾ ਕੰਮ ਕਰ ਲਿਆ ਮੈਂ, ਕਿਉਂਕਿ ਮੈਂ ਕੰਮ ਹੀ ਨਹੀਂ ਕਰਦੀ। ਹਾਂ, ਮੈਂ ਸਹੀ ਮਾਇਨੇ 'ਚ ਕੰਮ ਨਹੀਂ ਕਰਦੀ, ਮੈਂ ਸੱਚੀ ਨਹੀਂ ਕੰਮ ਕਰਦੀ।
अरे भैया, धोखा देख लियो।
ਪਰਸਨਲ। ਚਲੋ ਅੱਗੇ ਦੇਖੋ।
ਸੀਗਾ ਤੇ ਸਕੂਲ ਲਵ ਛੱਡ ਆਏ ਸੀਗੇ। ਉਸ ਤੋਂ ਬਾਅਦ ਰਾਤੀ ਪਨੀਰ ਦੀ ਭੁਰਜੀ ਜਿਹੜੀ ਬਣਾਈ ਸੀਗੀ, ਉਹ ਥੋੜੀ ਜਿਹੀ ਬਚੀ ਸੀ। ਲਵ ਕਹਿੰਦੇ ਮੈਨੂੰ ਨਾਸ਼ਤਾ ਕਰਾ ਦੇ, ਤੇ ਸਿੰਪਲ ਪਰੌਂਠੀਆਂ ਬਣਾਈਆਂ ਉਹਨਾਂ ਨੇ, ਮੈਂ, ਬੱਚਿਆਂ ਨੇ, ਹਰਸ਼ਿਤ ਨੇ, ਸਾਰਿਆਂ ਨੇ ਨਾਸ਼ਤਾ ਕਰ ਲਿਆ। ਤੇ ਮੈਂ ਘਰ
ਆਂਟੀ, ਮੈਂ ਨਾ ਇੱਕ ਮਿੰਟ ਕੁਐਸਚਨ ਲਿਖ ਲਵਾਂ ਕਿ ਕੁੜੀ ਨੂੰ ਛੱਡਿਆ ਸੀਗਾ ਤੇ ਉਹ ਘਰ ਵਾਲਾ ਤੇਰਾ ਕਹਿੰਦਾ ਕਿ ਹਾਂ, ਮੈਂ ਟੀਚਰ ਨੂੰ ਕਹਿਤਾ ਸੀਗਾ, ਤੇ ਇਹਦੇ ਵਿੱਚ ਸਬਸਕ੍ਰਾਈਬਰਸ ਦਾ ਕੀ ਲੈਣਾ ਦੇਣਾ ਹੈ?
ਜਿਹੜੇ ਤੈਨੂੰ ਦੇਖ ਰਹੇ ਤਾਂ ਕੀ ਲੈਣਾ ਦੇਣਾ ਉਹਨਾਂ ਤੋਂ? ਠੁਮਕੇ ਠੁਮਕੇ ਦਿਖਾ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਕਿ ਕੁੜੀ ਤੇਰੀ ਬਿਮਾਰ ਹੈ, ਸਕੂਲ ਕਿੰਨੇ ਭੇਜਿਆ। ਉਹਨੇ ਕਹਿਣਾ, "ਹਾਂ ਵੀਰ ਜੀ ਕਦੋਂ ਜਾਂਦੇ ਘਰ ਤੋਂ ਬਾਹਰ?" ਇਹਦਾ ਵੀ ਉਹ ਕਮਲ ਪਟਿਆਲਾ ਵਾਲਾ ਹਾਲ ਹੈ, ਦੇਖੀ ਜਾਇਓ ਅੱਗੇ ਤੁਸੀਂ ਇਹਦਾ ਜਿਹੜਾ ਤਮਾਸ਼ਾ।
ਸਾਰਿਆਂ ਨੇ ਨਾਸ਼ਤਾ ਕਰ ਲਿਆ ਤੇ ਮੈਂ ਘਰ ਦੇ ਕੰਮ ਕਰਨ ਤੋਂ ਬਾਅਦ ਫ੍ਰੀ ਹੋ ਕੇ ਲੱਗ ਗਈ ਸੀ ਆਪਣਾ ਸੂਟ ਪ੍ਰੈਸ।
ਪਹਿਲਾਂ ਨਹਾ ਜਾ ਕੇ, ਮੈਨੂੰ ਸੱਚੀ ਤੂੰ ਇੰਨੀ ਗੰਦੀ ਲੱਗ ਰਹੀ, ਸੌਂਹ ਲੱਗੇ, ਇੰਨੀ ਗੰਦੀ ਲੱਗ ਰਹੀ ਨਾ।
ਪ੍ਰੈਸ ਕਰਨ ਤੇ ਸਲਵਾਰ ਪ੍ਰੈਸ ਕਰਕੇ ਮੈਂ ਦਿੱਤੀ ਹੋਈ ਹੈ ਦਰਵਾਜ਼ੇ ਦੇ ਪਿੱਛੇ ਟੰਗ ਤੇ ਜੈਂਪਰ।
ਦਿਖਾ, ਦਿਖਾ, ਸਲਵਾਰ ਦਿਖਾ, ਕਿਵੇਂ ਪ੍ਰੈਸ ਕੀਤੀ ਹੋਈ ਦਿਖਾ। ਉਹ ਸੱਚੀ ਤੁਸੀਂ ਯਾਰ ਕੀ ਬੋਲਾਂ ਯਾਰ, ਮੈਨੂੰ ਤਾਂ ਲੱਗਦਾ ਕਦੇ ਕਦੇ ਨਾ ਗੱਲਾਂ ਹੀ ਖਤਮ ਹੋ ਗਈਆਂ ਯਾਰ, ਬੰਦਾ ਨੂੰ ਕੀ ਕਹਾਂ। ਆ ਦੇਖੋ ਸਲਵਾਰ ਟੰਗੀ ਹੋਈ ਮੈਂ ਦਰਵਾਜ਼ੇ ਤੇ। ਸੀਰੀਅਸਲੀ, ਬਲੌਗਰ, ਅਸੀਂ ਬਲੌਗਰਸ ਹਾਂ। ਗੰਦੀ, ਛੀ।
ਤੇ ਜੈਂਪਰ ਕਰਨ ਲੱਗੀ ਤੇ ਬਾਹਾਂ ਇਹਦੀਆਂ ਹੋ ਗਈਆਂ ਤੇ ਕਰਦੇ ਕਰਦੇ ਪ੍ਰੈਸ ਮੈਨੂੰ ਦੇ ਗਈ ਧੋਖਾ। ਦੱਸੋ ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਹੈ?
ਕਸੂਰ ਹੈ ਕਿ ਸਾਰਾ ਦਿਨ ਕੈਮਰਾ ਫੜ ਕੇ ਨੱਚਦੀ ਰਹਿ, ਇਹਨੂੰ ਪ੍ਰੈਸ ਨੂੰ ਜਾ ਕੇ ਠੀਕ ਹੀ ਕਰਵਾ ਲੈ, ਜਾਂ ਉਹਨੂੰ ਠੀਕ ਕਰਵਾ ਲੈ, ਕਿੰਨਾ ਕੁ 2-3 ਘੰਟੇ ਠੀਕ ਹੋ ਕੇ ਵਾਪਸ ਆ ਜਾਣੀ ਹੈ। ਪਰ ਨਹੀਂ, ਵੀਡੀਓ ਬਣਾਣਾ ਨਾ, ਦੇਖੋ ਮੈਂ ਸਲਵਾਰ ਪ੍ਰੈਸ ਕਰਕੇ ਟੰਗੀ ਆ, ਦੇਖੋ ਮੇਰਾ ਜੈਂਪਰ ਬਚਿਆ ਹੋਇਆ। ਕਿੰਨੀ ਘਟੀਆ ਔਰਤਾਂ ਹੋ ਗਈਆਂ ਨਾ ਅੱਜ ਕੱਲ੍ਹ ਦੀਆਂ, ਕੀ ਬੰਦਾ ਕਵੇ ਯਾਰ। ਲੋਕੀ ਤਾਂ ਨਾ, ਮੈਨੂੰ ਯਾਦ ਹੈ, ਲੋਕੀ ਬਾਹਰ ਵੀ ਤਾਰਾਂ ਤੇ ਕੱਪੜੇ ਸੁੱਕਣੇ ਪਾਉਂਦੇ ਨੇ, ਜਿੱਥੇ ਸਲਵਾਰ ਸੁੱਕਣੀ ਪਾਣੀ ਉਹਨਾਂ ਤੇ ਵੀ ਚੁੰਨੀ ਸੁੱਕਣੀ ਪਾ ਦਿੰਦੇ ਆ, ਕਿ ਮਤਲਬ ਚੰਗਾ ਨਹੀਂ ਲੱਗਦਾ। ਉਹ ਚੁੱਕ ਚੁੱਕ ਕੇ ਲੋਕਾਂ ਨੂੰ ਕੈਮਰੇ ਦੇ ਅੱਗੇ ਸਲਵਾਰਾਂ ਦਿਖਾਉਂਦੀਆਂ, ਬੇਸ਼ਰਮਾਂ ਕਿਸੇ ਥਾਂ ਦੀਆਂ।
ਮੈਨੂੰ ਦੇ ਕੇ ਕਿਸ਼ਤਾਂ ਤੇ ਚੱਲਦੀ ਇਹ ਦੋਸਤੋ, ਕਿਸ਼ਤਾਂ ਤੇ ਚੱਲਦੀ ਆ। ਜਦੋਂ ਇਹਦਾ ਦਿਲ ਕਰੇ ਚੱਲ ਪੈਂਦੀ ਆ ਤੇ ਸੂਟ ਕਰ ਦਿੰਦੀ ਆ ਪ੍ਰੈਸ। ਤੇ ਹੁਣ ਇਹਨੇ ਹਾਫ ਮੇਰੇ ਨਾਲ ਧੋਖਾ ਕਰ ਲਿਆ, ਹਾਫ ਸੂਟ ਮੇਰਾ ਪ੍ਰੈਸ ਹੋ ਗਿਆ ਤੇ ਹਾਫ ਰਹਿ ਗਿਆ ਤੇ ਹੁਣ ਜੈਂਪਰ ਰਹਿ ਗਿਆ ਆ। ਤੇ ਮੈਂ ਦੋਸਤੋ ਅੱਜ ਜਾਣਾ ਆ ਕਿਤੇ ਤੇ ਲਵ ਮੈਨੂੰ ਕਹਿੰਦੇ, "Sunita, ਤੂੰ ਏਦਾਂ ਕਰ, ਜੈਂਪਰ ਜਾ ਦੀਦੀ ਕੋਲ ਕਰਾ ਆ ਪ੍ਰੈਸ, ਪ੍ਰੈਸ ਵਾਲੇ ਦੀਦੀ।" ਤੇ ਹੁਣ ਮੈਂ ਚੱਲੀ ਆ ਦੋਸਤੋ ਪ੍ਰੈਸ ਵਾਲੇ ਦੀਦੀ ਦੇ ਕੋਲ, ਨਾਲੇ ਮੈਂ ਆਪਣਾ ਜੈਂਪਰ ਪ੍ਰੈਸ ਕਰਾਵਾਂ, ਨਾਲੇ ਦੁਕਾਨ ਤੇ ਥੋੜਾ ਜਿਹਾ ਸਮਾਨ ਜਿਹੜਾ ਮੈਨੂੰ ਚਾਹੀਦਾ ਆ ਮੈਂ ਉਹ ਲੈ ਆਵਾਂ। ਤੇ ਉਸ ਤੋਂ ਬਾਅਦ ਜਿਹੜਾ ਮੇਨ ਮੈਨੂੰ ਆ ਰਹੇ ਆ ਕਮੈਂਟ, ਦੀਦੀ ਪਲੀਜ਼ ਥ੍ਰੈਡ
ਜੀ ਪਲੀਜ਼ ਨਹਾ ਲਓ, ਨਹਾ ਲਓ, ਨਹਾ ਲਓ, ਨਹਾ ਲਓ, ਨਹਾ ਲਓ, ਨਹਾ ਲਓ, ਗਰਮੀਆਂ ਚਲੀਆਂ ਆਈਆਂ, ਨਹਾ ਲਓ।
ਥ੍ਰੈਡਿੰਗ, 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 ਜੋ ਕਿ ਮੈਨੂੰ ਡੇਲੀ ਲਾਈਵ ਦੇ ਵਿੱਚ ਵੀ ਆ ਰਹੇ ਨੇ।
ਜਿੰਨੀਆਂ ਵੀ ਅਧਖੜ ਉਮਰ ਦੀਆਂ ਔਰਤਾਂ ਨਾ, ਇਹਨਾਂ ਨੇ ਪਤਾ ਨਹੀਂ ਯਾਰ ਅੱਜਕੱਲ੍ਹ ਕੀ ਕੰਮ ਫੜਿਆ ਹੋਇਆ, ਸਭ ਆਨਲਾਈਨ ਹੋ ਕੇ ਬੈਠੀਆਂ ਹੈ, ਮਤਲਬ ਕਿ ਲਾਈਵ ਹੋ ਕੇ ਬੈਠੀਆਂ ਯਾਰ। ਜਿਹਦਾ ਮਰਜ਼ੀ ਚੈਨਲ ਤੁਸੀਂ ਰਾਤ ਨੂੰ ਖੋਲ ਕੇ ਦੇਖ ਲਓ, ਮੈਂ ਕਹਿੰਦੀ ਹਾਂ 10-11 ਦੇ ਵਿੱਚ ਜਿਹਦਾ ਮਰਜ਼ੀ ਤੁਸੀਂ ਚੈਨਲ ਖੋਲ ਕੇ ਦੇਖ ਲਓ 12 ਵਜੇ ਤੱਕ, ਕਮਲ ਪਟਿਆਲਾ, Sunita ਜਲੰਧਰ, ਕੁੱਕੀ, ਕਿਰਨਾ, ਮੀਨੂ, ਹੋਰ ਵੀ ਪਤਾ ਨਹੀਂ ਕਿੰਨੇ, ਸਾਰੀਆਂ ਲਾਈਵ ਹੋ ਕੇ ਬੈਠੀਆਂ ਹੁੰਦੀਆਂ ਯਾਰ। ਆਹ ਨਵਾਂ ਹੀ ਇਹਨਾਂ ਨੇ ਉਹ ਸ਼ੁਰੂ ਕੀਤਾ ਹੋਇਆ ਕੰਮ। ਜਿੰਨੇ ਵੀ ਰੋਸਟਰ ਕੋਲ ਮੈਂ ਦੇਖਦਾ ਨਾ, ਤੁਹਾਨੂੰ ਮੈਂ ਟਾਈਮ ਦੱਸਾਂ, ਜਾ ਕੇ ਤੇ ਗਾਲਾਂ ਕੱਢਿਆ ਕਰੋ, ਜਾ ਕੇ ਤੇ ਗਾਲਾਂ ਕੱਢਿਆ ਕਰੋ।
ਵਲੌਗ ਦੇ ਵਿੱਚ ਤਾਂ ਕਮੈਂਟ ਆ ਹੀ ਰਹੇ ਨੇ ਕਿ ਦੀਦੀ ਪਲੀਜ਼ ਤੁਸੀਂ ਨਾ ਆਪਣੀ ਥ੍ਰੈਡਿੰਗ ਕਰਾ ਲਓ। ਤੇ ਹੁਣ ਆਪਾਂ ਚੱਲੇ ਆ ਬਈ। ਲਵ, ਐਕਟਿਵਾ ਦੀ ਚਾਬੀ। ਲਵ, ਇਹ ਵੀ ਪਤਾ ਨਹੀਂ ਕਿੱਥੇ ਚਲ ਜਾਂਦੇ ਆ, ਬੋਲਦੇ ਹੀ ਨਹੀਂ ਹੈਗੇ।
ਹੈ ਹੀ ਨਹੀਂ ਥੱਲੇ। ਐਕਟਿਵਾ ਲੈ ਕੇ ਆਪੇ ਹੀ ਗਏ ਆ ਕਿਤੇ, ਮੈਂ ਐਵੇਂ ਹਾਕਾਂ ਮਾਰੀ ਜਾਂਦੀ ਆ। ਤੇ ਨਾਲੇ ਦੋਸਤੋ, ਮੈਂ ਕਰਾ ਲਵਾਂ ਆਪਣੀ ਥਰੈਡਿੰਗ, ਜੈਂਪਰ ਪ੍ਰੈਸ ਕਰ ਆਵਾਂ, ਦੁਕਾਨ ਤੋਂ ਜਿਹੜਾ ਸਮਾਨ ਲਿਆਉਣ ਵਾਲਾ ਉਹ ਲੈ ਆਵਾਂ।
ਤੇਰੀ ਮਾਂ ਟੰਗੀ ਹੋਈ ਨਿਕਲੀ ਹੈ, ਦੇਖੋ ਜਰਾ ਬੈਕ ਕਰਕੇ।
ਲਵ, ਐਕਟਿਵਾ ਦੀ ਚਾਬੀ ਲਵ, ਇਹ ਪਤਾ ਨਹੀਂ ਕਿੱਥੇ ਚਲ ਜਾਂਦੇ ਆ, ਬੋਲਦੇ ਨਹੀਂ ਹੈਗੇ। ਹੈ ਨਹੀਂ ਥੱਲੇ।
ਸਾਰਾ ਦਿਨ ਧਿਆਨ ਨਾ ਵਲੋਗਾਂ ਦੇ ਵਿੱਚ ਹੁੰਦਾ, ਪਿੱਛੇ ਤੇਰੀ ਮਾਂ ਟੰਗੀ ਹੋਈ ਨਿਕਲੀ ਹੈ। ਹੈ ਤਾਂ ਤੈਨੂੰ ਪਤਾ ਨਾ ਲੋਕਾਂ ਦੀ ਅੱਖ ਕਿਵੇਂ ਦੀ ਹੁੰਦੀ ਹੈ। ਹੁਣ ਕਮਲ ਪਟਿਆਲਾ ਤੇ ਇੰਨੇ ਰੋਸਟ ਹੋਇਆ, ਕੀ ਰੋਸਟ ਦਾ ਕਾਰਨ ਬਣਿਆ? ਆਹੀ ਬਣਿਆ ਨਾ। ਹਾਂਜੀ, ਗੋ ਟੰਗੀ ਹੋਈ ਗੱਲ ਪਹਿਲਾਂ ਕਮਲ ਪਟਿਆਲਾ ਹੁੰਦੀ ਤੇ ਜਾਣ ਕੇ ਇਦਾਂ ਦੀਆਂ ਟ੍ਰਿਕਸ ਅਜ਼ਮਾਉਂਦੀ ਹੈ ਕਿ ਲੋਕੀ ਤੁਹਾਨੂੰ ਇੱਥੋਂ ਦੇਖਣ, ਫਿਰ ਲੋਕੀ ਤੁਹਾਨੂੰ ਗੱਲਾਂ ਕਰਨ, ਹਨਾ, ਬੋਲਣ। ਪਤਾ ਨਹੀਂ ਯਾਰ, ਇੱਦਾਂ ਦੇ ਬੇਸ਼ਰਮ ਘਰ ਵਾਲੇ ਹੋਏ ਵੇ ਆ ਇਹਨਾਂ ਦੇ, ਨਿਹੱਥੇ ਹੋਏ ਵੇ ਆ। ਰੱਬਾ ਇਹਨਾਂ ਨੂੰ ਨਿਹੱਥੇ ਹੀ ਕਰਦੇ, ਕਿਉਂਕਿ ਇਹ ਵੈਸੇ ਵੀ ਕੰਮ ਦੇ ਹੈ ਹੀ ਨਹੀਂ ਹੈ।
ਅੱਜ ਜਾਣਾ ਹੈਗਾ ਕਿਤੇ।
ਤੋਂ ਜਿਹੜਾ ਸਮਾਨ ਲਿਆਉਣ ਵਾਲਾ ਉਹ ਲੈ ਆਵਾਂ। ਤੇ ਅੱਜ ਜਾਣਾ ਹੈਗਾ ਕਿਤੇ ਕੰਮ, ਕਿਹੜੇ ਕੰਮ ਆ ਉਹ ਤੁਹਾਨੂੰ ਜ਼ਰੂਰ ਦੱਸਾਂਗੇ ਆਪਾਂ ਵਲੋਗ ਦੇ ਵਿੱਚ। ਤੇ ਹੁਣ ਜਾ ਕੇ ਮੈਂ ਆਪਣੇ ਜਿਹੜੇ ਕੰਮ ਕਰਨ ਵਾਲੇ ਕਰ ਆਵਾਂ। ਤੇ ਹਵਾ ਤੁਸੀਂ ਦੇਖ ਲਓ ਬਈ। ਲਓ ਜੀ, ਬੈੱਡ ਸ਼ੀਟ ਪਾਤੀ ਹੋਈ ਆ ਤੇ ਆ ਹੈਗੀ ਮੇਰੀ ਇੱਧਰ ਫਰੋਕ, ਸੁੱਕਣੇ ਪਾਤੇ ਹੋਏ ਆ।
ਯਾਰ ਦੇਖ ਕਿੱਡੀ ਕਹਿੰਦੀ, ਹਾਂ ਮੇਰੀ ਫਰੋਕ ਸੁੱਕਣੀ ਪਾਈ ਹੋਈ। ਹਾਏ ਯਾਰ, ਇਹ ਤਾਂ ਬੜੀ ਭੋਰਦੀ ਹੈ, ਮੈਂ ਤਾਂ ਪਹਿਲੀ ਵਾਰ ਦੇਖਿਆ ਇੰਨੀ ਬਰੀਕ ਭੋਰਦੀ ਹੈ। ਯਾਰ, ਇਹ ਗੱਡੀ ਕਦੀ ਜਨਾਨੀ ਹੈ ਨਾ।
ਉਨਾ ਚਿਰ ਮੈਂ
ਤੇ ਤੁਸੀਂ ਤਾਂ ਕਹਿੰਦੇ ਸੀ ਮੈਂ ਵੀ ਸ਼ੇਪ ਕਰਾਉਣ ਜਾਣੀ ਆ।
ਪਹਿਲਾਂ ਤੁਸੀਂ ਤਾਂ ਹੋ ਕੇ ਆਓ ਉਨਾ
ਕਿ ਤੁਸੀਂ ਘਰੇ ਕਰ ਲੈਣੀ?
ਨਹੀਂ, ਘਰੇ ਨਹੀਂ, ਸ਼ੇਵ ਕਰਾਣੀ ਪੈਣੀ ਹੈ।
ਨਹੀਂ, ਜ਼ਿਆਦਾ ਤਾਂ ਨਹੀਂ ਉਦਾਂ ਲੱਗਦੀ ਪਈ?
ਹੈਂ?
ਜ਼ਿਆਦਾ ਤਾਂ ਨਹੀਂ ਲੱਗਦੀ ਪਈ, ਸਹੀ ਲੱਗਦੀ ਇੰਨੀ ਕੁ ਬਾਅਦ ਚ ਫਿਰ।
ਜਾਓ ਥ੍ਰੈਡਿੰਗ ਕਰਾਓ, ਸੋਹਣੀ ਸੋਹਣੀ ਬਣ ਕੇ ਆਓ, ਵਲੋਗ ਬਣਾਓ, ਫਿਰ ਛੜਾ ਯੂਨੀਅਨ ਦਾ ਮਨੋਰੰਜਨ ਵੀ ਤੇ ਕਰਨਾ ਹੈ, ਛੜਿਆਂ ਦੀਆਂ ਭਾਬੀਆਂ।
ਮੈਨੂੰ ਬਹੁਤ ਕਮੈਂਟ ਆਏ ਤੇ ਸਵੇਰ ਦੇ ਲਵ ਨੇ ਮੈਨੂੰ 50 ਵਾਰੀ ਕਹਿਤਾ, ਜਾ ਕਰਾਇਆ ਥਰੈਡਿੰਗ, ਜਾ ਕਰਾਇਆ।
ਵੀ ਤੈਨੂੰ ਕਹਿੰਦੇ ਜਾ ਨਹਾ ਲੈ, ਜਾ ਨਹਾ ਲੈ, ਜਾ ਨਹਾ ਲੈ, ਨਹਾ ਲੈ, ਨਹਾ ਲੈ, ਨਹਾ।
ਲਓ ਜੀ, ਫਾਈਨਲੀ ਐਕਟਿਵਾ ਤੇ ਮੈਂ ਚੱਲੀ ਆ ਥਰੈਡਿੰਗ ਕਰਾਉਣ। ਲਵ, ਸਾਹਮਣੇ ਲੰਗਰ। ਸ਼ਬੀਲ? ਉਹ ਨਹੀਂ ਨਹੀਂ, ਕੱਲੀ ਸ਼ਬੀਲ ਨਹੀਂ, ਕੱਲੀ ਸ਼ਬੀਲ ਤਾਂ ਨਹੀਂ ਦੋਸਤੋ ਹੋ ਸਕਦੀ। ਕੱਲੀ ਸ਼ਬੀਲ ਹੋਈ ਤਾਂ ਫੇਰ ਮੈਂ ਪੀਣੀ ਨਹੀਂ। ਚਲੋ ਦੇਖੋ ਕੀ ਹੈ। ਤੇ ਚਲੋ ਫਿਲਹਾਲ ਦੋਸਤੋ, ਮੈਂ ਜਾਨੀ ਆ ਹੀਨਾ ਦੀਦੀ ਦੇ ਕੋਲ ਤੇ ਤੁਹਾਨੂੰ ਵੀ ਮਿਲਵਾਨੀ ਆ ਦੀਦੀ ਦੇ ਨਾਲ। ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਵਲੋਗ ਦੇਖਣਾ, ਇੰਜੋਏ ਕਰਨਾ, ਪੂਰੀ ਸਪੋਰਟ ਕਰਨੀ।
ਸਾਡੀ ਮਰਜ਼ੀ ਨਾਲ ਅਸੀਂ ਸੋਹਣੇ ਕਰੀਏ, ਮਾੜੀ ਕਰੀਏ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸੋਹਣੇ ਸੋਹਣੇ ਕਮੈਂਟ ਕਰਨੇ। ਕਿਉਂ? ਕਿਉਂ? ਮੈਂ ਤੁਹਾਨੂੰ ਗੰਦੇ ਹੀ ਕਮੈਂਟ ਕਰਨੇ ਆ।
ਤੇ ਛੋਟੂ?
ਛੋਟੂ ਉਹ ਲੱਗਾ, ਹੁਣ ਨਵਾ ਧਵਾ ਕੇ ਉਹਨੂੰ ਬੈੱਡ ਤੇ ਬਿਠਾ ਲਿਆ, ਦੁੱਧ ਠੰਡਾ ਕੀਤਾ, ਮੈਂ ਘੁੰਮਦੀ
ਤੇ ਹੁਣ ਤਾਂ
ਕਿਸੇ ਦੀ ਨਾ ਪ੍ਰਾਈਵੇਸੀ ਵੀ ਹੁੰਦੀ ਹੈ। ਖੁਦ ਤਾਂ ਤੁਸੀਂ ਸਿਰੇ ਦੀਆਂ ਇੱਕ ਨੰਬਰ ਦੀਆਂ ਬੇਸ਼ਰਮਾਂ ਹੈ। ਉਹ ਪਿੱਛੇ ਵਿਚਾਰੀ ਥ੍ਰੈਡਿੰਗ ਕਰਾ ਰਹੀ, ਉੱਥੇ ਕੈਮਰਾ ਲੈ ਕੇ ਖੜੀ ਹੈ। ਹੱਦ ਹੋਈ ਉਹ ਯਾਰ, ਤੁਸੀਂ ਸਲੂਨ ਵਾਲੀਆਂ ਜਿਹੜੀਆਂ ਜਿੰਨੇ ਵੀ ਕੰਮ ਕਰਦੀਆਂ, ਤੁਹਾਨੂੰ ਅਕਲ ਉਕਲ ਹੈਗੀ ਹੈ? ਇਸ ਗੱਲ ਨੂੰ ਜੋ ਮਰਜ਼ੀ ਆ ਯਾਰ, ਸਾਡਾ ਏਰੀਆ ਸਭ ਤੋਂ ਬੈਸਟ ਹੈ। ਇੱਥੇ ਇੱਕ ਵਾਰੀ ਬੰਦੇ ਨੇ ਕਹਿ ਤਾ ਨਾ ਕਿ ਮੈਮ ਕੋਈ ਕਿਸੇ ਕੈਮਰੇ 'ਚ ਆਪਾਂ ਕੈਪਚਰ ਨਹੀਂ ਹੋਣੇ ਚਾਹੀਦੇ, ਮਜਾਲ ਹੈ ਕੋਈ ਕੈਪਚਰ ਹੀ ਹੋ ਜਾਏ ਕਿਸੇ ਦੇ ਕੈਮਰੇ ਦੇ ਵਿੱਚ।
ਤੇ ਮੈਨੂੰ ਪਸੰਦ ਵੀ ਉਹਨਾਂ ਦੀ ਆ। ਤੇ ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਰੋਜ਼ ਕਹਿੰਦੀਆਂ ਸੀ ਦੀਦੀ ਥ੍ਰੈਡਿੰਗ ਥ੍ਰੈਡਿੰਗ ਥ੍ਰੈਡਿੰਗ, ਤੇ ਉਹਨਾਂ ਦਾ ਵੀ ਆਪਾਂ ਕਹਿਣਾ ਲਿਆ ਮੰਨ ਤੇ ਫੋਰਹੈਡ ਅਪਰ ਲਿਪਸ ਥ੍ਰੈਡਿੰਗ ਕਰਾ ਲਈ ਆ। ਤੇ ਸੂਟ ਹਾਫ ਮੇਰਾ ਹੋਇਆ ਸੀ ਤੇ ਹਾਫ ਪ੍ਰੈਸ ਧੋਖਾ ਦੇ ਗਈ ਸੀ, ਤੇ ਜੈਂਪਰ ਮੈਂ ਦੀਦੀ ਨੂੰ ਦੇ ਗਈ ਸੀ ਥ੍ਰੈਡਿੰਗ ਕਰਾਉਣ ਜਾਣ ਤੋਂ ਪਹਿਲਾਂ, ਤੇ ਜੈਂਪਰ ਉਹਨਾਂ ਨੇ ਮੇਰਾ ਪ੍ਰੈਸ ਕਰ ਦਿੱਤਾ ਹੋਇਆ। ਤੇ ਆਂਦੇ ਸੀ ਛਬੀਲ ਦਾ ਲੱਗਾ ਸੀ ਲੰਗਰ, ਤੇ ਨਾਲ ਦੇ ਰਹੇ ਸੀ ਪ੍ਰਸ਼ਾਦ, ਹਲਵਾ ਤੇ ਬਲੈਕ ਚਨੇ ਮਸਾਲੇ ਵਾਲੇ। ਤੇ ਛਬੀਲ ਮੈਂ ਤੇ ਲਵ ਨੇ ਇੱਕ ਇੱਕ ਗਲਾਸ ਪੀ ਲਈ ਆ ਤੇ ਪ੍ਰਸ਼ਾਦ ਮੈਂ ਘਰ ਲੈ ਆਈ ਸੀ। ਤੇ ਉਹ ਹੁਣ ਗਏ ਆ ਕਿਤੇ ਕੰਮ, ਮੈਨੂੰ ਲੱਗਦਾ ਕਹਿੰਦੇ ਮੈਂ ਦਾੜੀ ਸੈੱਟ ਕਰਾਉਣ ਜਾਣੀ ਹੈ, ਸ਼ਾਇਦ ਉਹ ਦਾੜੀ ਸੈੱਟ ਕਰਾਉਣ ਗਏ ਆ। ਤੇ ਅਸੀਂ ਅੱਜ ਜਾਣਾ ਆ ਕਿਤੇ। ਤੇ ਹੁਣ ਦੋਸਤੋ ਪ੍ਰਸ਼ਾਦ ਖਾ ਕੇ, ਨਹਾ ਕੇ, ਤਿਆਰ ਹੋ ਕੇ ਤੇ ਤੁਹਾਨੂੰ ਮਿਲਦੀ ਆ। ਤੁਸੀਂ ਵੀ ਇੰਜੋਏ ਕਰੋ ਮੇਰੇ ਵਲੋਗ ਨੂੰ। ਮੈਂ
ਜਾ ਚੱਲੀ ਨਾਲ ਉੱਥੇ ਬਾਥਰੂਮ 'ਚ ਕੈਮਰਾ ਲਗਾ ਲੈ। ਅੱਜ ਮੈਂ ਤੇਰਾ ਇੰਨਾ ਕੀ ਬਲੌਗ ਦੇਖਣਾ, ਤੇਰਾ ਮੈਂ ਇਹਦੇ 'ਚ ਲਪੇਟ ਦੇਣਾ ਤੈਨੂੰ ਚੰਗੀ ਤਰ੍ਹਾਂ। ਜਾਂ ਬਾਥਰੂਮ 'ਚ ਕੈਮਰਾ ਲਾ ਦੇ, ਤਾਂ ਹੀ ਬਣੇ ਰਵਾਂਗੇ ਨਾ ਤੁਹਾਡੇ ਬਲੌਗ ਦੇ ਨਾਲ। ਹੁਣ ਤੁਸੀਂ ਬਲੌਗ ਹੀ ਬੰਦ ਕਰੋਗੇ, ਫਿਰ ਛੜਾ ਯੂਨੀਅਨ ਕਿਵੇਂ ਤੁਹਾਡੇ ਬਲੌਗਾਂ ਦੇ ਨਾਲ ਬਣੀ ਰਹੂਗੀ? ਇਹ ਨਾ ਪੰਜਾਬ ਦੀਆਂ ਮਹਾਨ ਹਸਤੀਆਂ, ਇਹ ਜਲੰਧਰ ਦੀ ਹੈ Sunita, ਇਹ ਵੀ ਸੈਕਿੰਡ ਕਮਲ। ਸੋ ਇਹ ਜਨਾਨੀਆਂ ਹੋ ਚੁੱਕੀਆਂ ਪੂਰੀ ਤਰ੍ਹਾਂ ਬੇਸ਼ਰਮ। ਇਹਨਾਂ ਨੂੰ ਪਤਾ ਹੈ ਕਿ ਅਸੀਂ ਕਿੱਦਾਂ ਵਿਊਜ਼ ਖਿੱਚਣੇ ਆ, ਕਿੱਦਾਂ ਸਭ ਕੁਝ ਕਰਨਾ। ਕਮਲ ਦੇ ਕੋਲ ਸੀ ਕਿ ਕਮਲ ਦੇ ਹੁਣ ਐਨੀਵਰਸਰੀ ਕੀ ਸੀਗਾ, ਉੱਥੇ ਗਈ ਸੀਗੀ, ਇਹ ਨਾਲ ਹੀ ਸੀਗੀ ਉਹਦੇ, ਘੁੰਮ ਰਹੀ ਸੀਗੀ। ਤੇ ਹੁਣ ਇਹ ਵੀ ਦਿਖਾਉਣ ਲੱਗ ਪਈ, ਆਹ ਦੇਖੋ ਮੇਰੀ ਫਰੋਕ ਟੰਗੀ ਹੋਈ ਹੈ, ਆਹ ਦੇਖੋ ਮੇਰੀ ਬੀ ਟੰਗੀ ਹੋਇਆ ਹੈ, ਦੇਖੋ ਮੇਰੀ ਸੀ ਟੰਗੀ ਹੋਈ ਹੈ। ਐਡੀਆਂ ਬੇਸ਼ਰਮ ਔਰਤਾਂ ਨਾ ਸੱਚੀ, ਤੁਹਾਡੇ ਘਰ ਵਾਲੇ ਨਾ, ਮੈਂ ਕਹਿੰਦੀ ਕੀ ਬੰਦਾ ਕਵੇ ਹੁਣ, ਫਿਰ ਬੋਲੂੰਗੀ ਕਿ ਹਾਂ ਵੀ ਕੁੜੀਆਂ ਹੋ ਕੇ ਤੁਸੀਂ ਇਦਾਂ ਦੀਆਂ ਗੱਲਾਂ ਕਰਦੀਆਂ। ਤੇ ਥੋੜੀ ਸ਼ਰਮ ਲਿਹਾਜ਼ ਕਰੋ, ਠੀਕ ਆ? ਬਲੌਗਿੰਗ ਕਰੋ, ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ ਬਲੌਗਿੰਗ ਕਰਨ ਦਾ, ਕਰੋ, ਲੇਕਿਨ ਢੰਗ ਤਰੀਕੇ ਨਾਲ। ਤੁਹਾਡੀ ਬਲੌਗਿੰਗ ਬੈਡਰੂਮ ਤੋਂ ਹੀ ਸ਼ੁਰੂ ਹੁੰਦੀ ਹੈ, ਬੈਡਰੂਮ ਦੇ ਵਿੱਚ ਹੀ ਖਤਮ ਹੋ ਜਾਂਦੀ ਹੈ। ਉਹ ਬਲੌਗਿੰਗ ਨਹੀਂ ਹੈ, ਉਹ ਗੰਦਾ ਕੰਟੈਂਟ ਹੈ, ਉਹਨੂੰ ਬਲੌਗਿੰਗ ਨਹੀਂ ਆਪਾਂ ਕਹਿ ਸਕਦੇ। ਸੋ ਇਸ ਦੇ ਨਾਲ ਕਰਦੀ ਮੈਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ, ਪਲੀਜ਼ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰੋ, ਉੱਥੇ ਮੈਂ ਅਪਡੇਟ ਪਾਉਂਦੀ ਰਹਿੰਦੀ ਹਾਂ। ਕੋਈ ਵੀ ਕੁਝ ਵੀ ਕੋਈ ਗੱਲਬਾਤ ਹੁੰਦੀ ਹੈ, ਆਪਾਂ ਇੰਸਟਾਗ੍ਰਾਮ ਤੇ ਪਾ ਦਿੱਤੀ, ਕਿਉਂਕਿ ਅਜੇ ਤੱਕ YT ਤੇ ਆਪਸ਼ਨ ਨਹੀਂ ਆਇਆ, ਕਿਉਂਕਿ YT ਤੇ ਜਦੋਂ 10,000 ਸਬਸਕ੍ਰਾਈਬਰ ਹੋ ਜਾਣਗੇ, ਉਸ ਤੋਂ ਬਾਅਦ ਆਪਸ਼ਨ ਆਉਂਦੀ ਹੈ, ਆਪਾਂ ਸਟੋਰੀ ਵਗੈਰਾ ਲਗਾ ਸਕਦੇ ਹਾਂ। ਸੋ ਇੰਸਟਾਗ੍ਰਾਮ ਤੇ ਜ਼ਰੂਰ ਫੋਲੋ ਕਰੋ, ਲਿੰਕ ਪਿਆ ਹੈ ਮੇਰਾ ਬਾਇਓ ਦੇ ਵਿੱਚ। So bye bye guys, take care, enjoy, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਣਾ। Bye bye.